ਅੱਜ ਦੀ ਪ੍ਰੈਸ ਕਾਨਫਰੰਸ ਦੇ ਦੋ 이슈 ਨੇ ਇੱਕ ਤਾਂ ਜਿਹੜੀ ਕੈਂਪੇਨ ਪਿਛਲੇ 14 ਦਿਨ ਚ ਅਸੀਂ ਕੀਤੀ ਐ ਉਹਦੀ ਜਾਣਕਾਰੀ ਤੁਹਾਡੇ ਸਾਹਮਣੇ ਰੱਖਣੀ ਐ ਔਰ ਦੂਸਰਾ ਸ਼੍ਰੀ ਨਿਲਪੁਰ ਸਾਹਿਬ ਹਲਕੇ ਲਈ ਇੱਕ ਸੰਕਲਪ ਪੱਤਰ ਅੱਜ ਅਸੀਂ ਜਾਰੀ ਕਰਾਂਗੇ ਕਿ ਜਿੱਤਣ ਤੋਂ ਬਾਅਦ ਇਸ ਹਲਕੇ ਦੇ ਕਿਹੜੇ ਵੱਡੇ ਕੰਮ ਨੇ ਜਿਨ੍ਹਾਂ ਨੂੰ ਅਸੀਂ ਜਿੱਤਣ ਤੋਂ ਬਾਅਦ ਕਰਾਂਗੇ ਜਿੱਤਣ ਤੱਕ ਕੈਂਪੇਨ ਦੀ ਗੱਲ ਐ ਤੁਹਾਡੇ ਚੋਂ ਸਾਰੇ ਲੋਕ ਲਗਭਗ ਮੇਰੀ ਕੈਂਪੇਨ ਦੇ ਸਾਕਸ਼ੀ ਬਣ ਚੁੱਕੇ ਐ ਔਰ ਬਹੁਤ سارے ਇਵੈਂਟ ਤੁਸੀਂ ਕਵਰ ਵੀ ਕੀਤੇ ਆ 9 ਤਰੀਕ ਨੂੰ ਅਸੀਂ ਆਪਣੀ ਚੈਂਪੇਨ ਸ਼ੁਰੂ ਕੀਤੀ ਸੀ 14 ਤਰੀਕ ਨੂੰ ਨਾਮੀਨੇਸ਼ਨ ਕੀਤਾ ਔਰ ਅੱਜ ਸਵੇਰ ਤੱਕ 150 ਛੋਟੀਆਂ ਵੱਡੀਆਂ ਪਬਲਿਕ ਮੀਟਿੰਗਾਂ ਅਸੀਂ ਕੀਤੀਆਂ 132 ਮੀਟਿੰਗਾਂ ਅਸੀਂ ਕਰ ਚੁੱਕੇ ਆ ਔਰ ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ ਔਰ ਇਹ ਰੰਗ ਵੀ ਹੋਏਗੀ ਕਿ ਉਹਨਾਂ 150 ਮੀਟਿੰਗਾਂ ਚੋਂ 116 ਮੀਟਿੰਗਾਂ ਸਫਲ ਅਨੁਸਾਰ ਨੇ ਸ਼ਹਿਰੀ ਖੇਤਰਾਂ ਦੇ ਨਾਲ ਬਹੁਤ ਘੱਟ ਗਿਆ ਹੈ ਪਿੰਡਾਂ ਕੀਤਾ ਜੀ ਕੀਤੀਆਂ ਉਹ ਜਿਹੜੀ 116 ਮੀਟਿੰਗਾਂ ਅਸੀਂ ਪਿੰਡਾਂ ਕੀਤੀਆਂ ਸਾਰੇ 9 ਦੇ 9 ਹਲਕੇ ਇਸ ਵਿੱਚ ਆ ਗਏ ਚਾਰ ਚਾਰ ਪੰਜ ਪੰਜ ਪਿੰਡਾਂ ਨੂੰ ਮਿਲਾ ਕੇ ਇੱਕ ਇੱਕ ਪਬਲਿਕ ਮੀਟਿੰਗ ਸੀਗੀ ਸੋ ਲਗਭਗ 500 ਪਿੰਡ ਅਸੀਂ ਹੁਣ ਤੱਕ ਆਪਣੀ ਕਨਸਿਸਟੈਂਸੀ ਦੇ 2/3 ਪਿੰਡ ਆਲਮੋਸਟ ਮੈਂ ਕਵਰ ਕਰ ਚੁੱਕੇ ਹਾਂ ਅਗਲੇ 4 ਦਿਨ ਦੀ ਕੈਂਪੇਨ ਚ ਬਾਕੀ ਰਹਿੰਦੇ ਪਿੰਡਾਂ ਨੂੰ ਕਵਰ ਕਰਨ ਦੀ ਸਾਡੀ ਪੂਰੀ ਯੋਜਨਾ ਹੈ ਸੋ ਲੋਕ ਸੇਵਾ ਵਾਲੇ ਦਾ ਕੋਈ ਪਿੰਡ ਅਸਾਂ ਨਹੀਂ ਹੋਏਗਾ ਜਿਹੜਾ ਮੇਰੀ ਕੈਂਪੇਨ 'ਚ ਸ਼ਾਮਿਲ ਨਹੀਂ ਹੋਏਗਾ ਸੋ ਅਸੀਂ ਇੱਕ ਯੋਜਨਾ ਅਸੀਂ ਬਣਾਈ ਸੀ ਉਹ ਯੋਜਨਾ ਬਹੁਤ ਅੱਛੇ ਪ੍ਰਕਾਰ ਨਾਲ ਸਿਰੇ ਚੜ ਰਹੀ ਹੈ ਮੈਨੂੰ ਇਹ ਦੱਸਦਿਆਂ ਵੀ ਮੇਰੀ ਖੁਸ਼ੀ ਹੋ ਰਹੀ ਹੈ ਕਿ ਪਿੰਡਾਂ ਦੇ ਅੰਦਰ ਜਿਸ ਪ੍ਰਕਾਰ ਦਾ ਹੰਗਾਰਾ ਭਾਰਤੀ ਜਨਤਾ ਪਾਰਟੀ ਨੂੰ ਮਿਲ ਰਿਹਾ ਹੈ ਜਿਸ ਪ੍ਰਕਾਰ ਨਾਲ ਆਪਾਰੇ ਸਾਡੇ ਪਿੰਡਾਂ ਦੇ ਸਾਥੀ ਚਾਹੇ ਕਿਸਾਨ ਭਾਈਚਾਰੇ ਦੇ ਨੇ ਚਾਹੇ ਮਜ਼ਦੂਰ ਭਾਈਚਾਰਾ ਹੈ ਚਾਹੇ ਖੇਲਤ ਭਾਈਚਾਰਾ ਹੈ ਚਾਹੇ ਵੱਡੀ ਗਿਣਤੀ ਜੋ ਕੀ ਅਸਲ ਕੇ ਪਿੰਡਾਂ 'ਚ ਬ੍ਰਾਹਮਣ ਔਰ ਰਾਜਪੂਤ ਭਾਈਚਾਰਾ ਵੀ ਹੈ ਸੈਣੀ ਭਾਈਚਾਰਾ ਹੈ ਗੁੱਜਰ ਭਾਈਚਾਰਾ ਹੈ ਰਵਿਦਾਸ ਭਾਈਚਾਰਾ ਹੈ ਸਾਰੇ ਹੀ ਜਿੰਨੇ ਭਾਈਚਾਰੇ ਨੇ ਕਮਿਊਨਿਟੀਜ਼ ਨੇ ਇਹਨਾਂ ਦਾ ਬਹੁਤ ਜ਼ਿਆਦਾ ਪਿਆਰ ਔਰ ਸਮਰਥਨ ਨੂੰ ਮਿਲਿਆ ਹੈ ਔਰ ਪਿੰਡਾਂ ਦੇ ਪਿੰਡ ਜਿਹੜੇ ਹੈ ਉਥੋਂ ਦੇ ਸਰਪੰਚ ਐਕਸ ਸਰਪੰਚ ਬਲਾਕ ਸਮਤੀ ਮੈਂਬਰ ਉਹ ਆ ਕੇ ਬੀਜੇਪੀ ਨੂੰ ਸਮਰਥਨ ਵੀ ਦੇ ਰਹੇ ਨੇ ਔਰ ਬੀਜੇਪੀ ਦੇ ਸਮਰਥਨ ਆਪ ਮੀਟਿੰਗਾਂ ਰੈਲੀਆਂ ਨੂੰ ਆਰਗੇਨਾਈਜ਼ ਕਰ ਰਹੇ ਨੇ ਸੋ ਬਹੁਤ ਇੱਕ ਵੱਡਾ ਹੁੰਗਾਰਾ ਪਿੰਡਾਂ 'ਚ ਸ਼੍ਰੀ ਨੰਕੁਰ ਸਾਹ ਹਰਕੇਸ਼ ਪਾਰਦੀ ਜਨਤਾ ਪਾਰਟੀ ਮੇਰੇ ਜੋ ਮੇਰੇ ਲਈ ਬੜੀ ਸੰਪੂਰਨਤਾ ਵਿਸ਼ੇ ਹੈ ਪਰ ਪੂਰੀ ਕੈਂਪੇਨ ਦੇ ਦੌਰਾਨ ਜਿੰਨਾ ਮੁੱਦਿਆਂ ਨੂੰ ਲੈ ਕੇ ਅਸੀਂ ਕੈਂਪੇਨ 'ਚ ਗਏ ਉਹ ਜਿਹੜੇ ਮੁੱਦੇ ਲੋਕਾਂ ਨੇ ਉਠਾਏ ਉਹ ਜ਼ਰੂਰ ਮੈਂ ਤੁਹਾਡੇ ਸਾਹਮਣੇ ਰੱਖਣਾ ਤਾਂ ਇਹਨਾਂ ਮੁੱਦਿਆਂ ਦੇ ਉੱਤੇ ਗੱਲ ਜਿਹੜੀ ਆ ਅਸੀਂ ਨਹੀਂ ਕਰ ਰਹੇ ਆ ਰੋਕ ਵੀ ਕਰ ਰਹੇ ਪਹਿਲਾ ਮੁੱਦਾ ਹੈ ਕਿ ਮੋਦੀ ਸਰਕਾਰ ਨੇ ਜੋ ਪੰਜਾਬ 'ਚ ਕੀਤਾ ਔਰ ਖਾਸ ਕਰਕੇ ਪਿੰਡਾਂ 'ਚ ਕੀਤਾ ਆਪਣੇ ਹਲਕੇ ਦੇ ਅੰਦਰ ਜਿੰਨੇ ਕੰਮ ਮੋਦੀ ਸਾਹਿਬ ਦੇ ਹੋਏ ਪਿੰਡ वाइज ਡਿਟੇਲ ਅਸੀਂ ਨੂੰ ਵਾਈ ਨੂੰ ਹਰੇਕ ਪਿੰਡ ਤੇ ਕਿੰਨਾ ਪੈਸਾ ਆਇਆ ਕਿੰਨੇ ਟਾਇਲਟ ਬਣੇ ਕਿੰਨੇ ਗੈਸ ਸਿਲੰਡਰ ਵੰਡੇ ਗਏ ਕਿੰਨੇ ਘਰਾਂ ਦੀਆਂ ਛੱਤਾ ਪੱਖੀਆਂ ਹੋਈਆਂ ਕਿੰਨੇ ਘਰਾਂ ਚ ਪਰਿਵਾਰਾਂ ਚ ਕਿਸਾਨ ਨਿਧੀ ਯੋਜਨਾ ਦੇ ਪੈਸੇ ਆ ਰਹੇ ਆ ਉਹ ਸਾਰਾ ਡਾਟਾ ਲੈ ਕੇ ਇੱਕ ਇੱਕ ਪਿੰਡ ਦੀ ਡਿਟੇਲ ਉਸ ਸ਼ੀਟ ਨੂੰ ਦੇਖਿਆ ਹੈ ਚੁਕਾ ਕਰਕੇ ਬਿਲਕੁਲ অথੈਨਟਿਕ ਔਰ ਉਹ ਪਰਿਵਾਰ ਵੀ ਜਾਨੂੰ ਮਿਲੇ ਜਿਹੜਾ ਉਹਨਾਂ ਪਿੰਡਾਂ ਚ ਗਿਆ ਜਿਨ੍ਹਾਂ ਦੇ ਘਰ aí ਸਿਲੰਡਰ ਗਏ ਸੀ ਜਿਨ੍ਹਾਂ ਨੂੰ ਮੋਦੀ ਸਾਹਿਬ ਆਨ ਐਨ ਐਵਰੇਜ ਹਰ ਪਿੰਡ 'ਚ 80 ਤੋਂ 100 ਪਰਿਵਾਰ ਐਸੇ ਆ ਜਿਨ੍ਹਾਂ ਨੂੰ ਮੋਦੀ ਸਾਹਿਬ ਦੀਆਂ ਸਕੀਮਾਂ ਦਾ ਫਾਇਦਾ ਹੁੰਦਾ ਸੋ ਇਹ ਬੜੀ ਵੱਡੀ ਗੱਲ ਸੀ ਉਹਦੇ ਕਰਕੇ ਹੀ ਪਿੰਡਾਂ ਜਿੰਦਾ ਸੰਵਰਦਾ ਰਿਹਾ ਉਹਨਾਂ ਜਿਨ੍ਹਾਂ ਲੋਕਾਂ ਨੂੰ ਫਾਇਦਾ ਮਿਲਿਆ ਉਹਨੇ ਡੱਟ ਕੇ ਆ ਕੇ ਉਹ ਖੜੇ ਹੋਏ ਨੇ ਕਿ ਭਈ ਸਾਨੂੰ ਤਾਂ ਮੋਦੀ ਸਾਹਿਬ ਨੇ ਇੰਨਾ ਕੁ ਦਿੱਤਾ ਅਸੀਂ ਐਕਚੁਅਲੀ ਮੋਦੀ ਸਾਹਿਬ ਦੇ ਨਾਲ ਕਈ ਵਾਰੀ ਮੇਜ ਦੇ ਵੀ ਪਾਰਟੀ ਦੇ ਮੀਟਿੰਗਾਂ ਕਰਦੇ ਸੀ ਤੇ ਗੱਲ ਨੀਚੋਂ ਅੱਗੇ ਸੀ ਕਿ ਸਕੀਮਾਂ ਮੋਦੀ ਸਾਹਿਬ ਦੀਆਂ ਦੇ ਮੋਦੀ ਸਾਹਿਬ ਰਹੇ ਨੇ ਪਰ ਖਾਦਾ ਸਟੇਟ ਗਵਰਨਮੈਂਟ ਚ ਵੀ ਜਾਂਦੀ ਆਪਣੀਆਂ ਔਰ ਮੈਂ ਸਿੱਧਾ ਕਰਨਾ ਹੈ ਆਪਣੇ ਵੋਟਰਾਂ ਨੂੰ ਕੋਈ ਇਹਨੇ ਸਮਝਾ ਦਨੇ ਸਾਡੇ ਪੰਜਾਬ ਦੇ ਵੋਟਰ ਸਰਕਾਰ ਦੇ ਦੀ ਸੀ ਵੀ ਇਹਨਾਂ ਦੇ ਮੂਰੇ ਖੜਾ ਲਾਂਗੇ ਕੋਈ ਘਾਲਾ ਸਾਂ ਨਹੀਂ ਮਿਲਿਆ ਇਵਨ ਜਿਨ੍ਹਾਂ ਨੂੰ ਅਸੀਂ ਸਮਝਦੇ ਆ ਕਿ ਬਹੁਤ ਗਰੀਬ ਪਰਿਵਾਰ ਨੇ ਜਿੱਥੇ ਪੜ੍ਹਾਈ ਲਿਖਾਈ ਵੀ ਬਹੁਤ ਜ਼ਿਆਦਾ ਨਹੀਂ ਹੈ ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਸੀ ਕਿ ਸਾਨੂੰ ਰਾਸ਼ਿਲ ਮੋਤੀ ਸਾਹਿਬ ਦੇ ਰਹੇ ਸਾਡੇ ਘਰੇ ਟਾਇਲਟ ਮੋਤੀ ਸਾਹਿਬ ਦੇ ਸੋ ਇੰਨੀ ਜਾਗਰੂਕਤਾ ਇਸ ਹਲਕੇ ਦੇ ਛਿੰਦਾ ਦੇ ਵੋਟਰਾਂ ਦੇ ਅੰਦਰ ਵੀ ਮੈਨੂੰ ਦੇਖਣ ਨੂੰ ਮਿਲੀ ਹੈ ਸੋ ਇਹ ਪਹਿਲਾ ਮੁੱਦਾ ਸੀ ਜਿਹਨੂੰ ਲੈ ਕੇ ਅਸੀਂ ਵੀ ਲੋਕਾਂ ਦਾ ਗਲ ਰੱਖੀਓ ਲੋਕਾਂ ਨੇ ਵੀ ਸਾਨੂੰ ਬੜਾ ਹੰਗਾਰਾ ਦਿੱਤਾ ਆਪਾ ਨੂੰ ਲੋਕਾਂ ਨੇ ਦੱਸਿਆ ਕੱਲ ਮੈਂ ਮੋਰਿੰਡੀ ਚ ਗਿਆ ਉੱਥੇ ਸਾਡੇ ਬੇਲਾ ਕਰਕੇ ਇੱਕ ਨਗਰ ਹੈ ਤੁੰਗੌਰ ਸਾਹਿਬ ਦਾ ਉੱਥੇ ਕੈਂਪੇਨ ਕਰਦਿਆਂ ਕਰਦਿਆਂ ਡੋਰ ਟੂ ਡੋਰ ਦੁਵਾਨਦਾਰ ਭਾਈ ਸਾਹਿਬ ਆਏ ਬਾਹਰੋਂ ਨਾਲ ਬੜਾ ਮੇਰਾ ਸਵਾਗਤ ਕੀਤਾ ਆਹਾਰ ਪਾਇਆ ਟੋਹਲੀ ਨੂੰ ਕਹਿੰਦੇ ਭਾਈ ਸਾਹਿਬ ਮੈਂ ਤਾਂ ਦੇਣਾ ਨਹੀਂ ਦੇ ਸਕਦਾ ਵਿਜੀਤੀ ਦਾ ਮੇਰੀ ਬੇਟੀ ਯੂਕਰੇਨ ਤੇ ਫਸੀ ਸੀ ਮੋਦੀ ਸਾਹਿਬ ਦੇ ਕਰਕੇ ਘਰ ਲਾਪਤਾ ਸੰਭ